ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ, ਅੱਜ ਆਪਣੀ ਗੁਰਸਿਫਤ ਦਾ ਜਨਮ ਦਿਨ ਆ। ਆਪਾਂ ਨੇ ਜਨਮ ਦਿਨ ਮਨਾਉਣਾ ਉਰੇ ਮੋਟਰ ਤੇ, ਪਾਰਟੀ ਕਰਨੀ ਆਪਾਂ ਨੇ ਆਪਣੇ ਬੰਦਿਆਂ ਨੂੰ। ਹਾਂ ਵੀ ਮਾਸੜ, ਕਿੱਦਾਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਨਹੀਂ, ਵਧੀਆ, ਠੀਕ ਹੈ। ਉਰੇ ਬਾਈ ਅਸੀਂ ਮੋਟਰ ਪਰ ਅੱਜ ਪਾਰਟੀ, ਚਲੋ ਦੋ ਤਿੰਨ ਦਿਨ ਹੋ ਗਏ ਸਾਨੂੰ, ਸੀਪੇ ਨੇ ਜਦ ਦੱਸਿਆ ਤਾਂ ਕਹਿੰਦਾ ਵੀ ਆਪਣਾ ਕੁੜੀ ਦਾ ਆਪਾਂ ਨੇ ਜਨਮ ਦਿਨ ਮਨਾਉਣਾ ਗੁਰਸਿਫਤ ਦਾ। ਪਹਿਲਾਂ ਸਾਨੂੰ ਨਾਂ ਹੀ ਦੱਸ ਆਉਂਦਾ, ਹੁਣ ਚੱਲ ਸਾਡੇ ਨਾਂ ਚੜ੍ਹ ਗਿਆ ਜ਼ਬਾਨ ਪਰ, ਗੁਰਸਿਫਤ ਭਾਈ ਨਾਂ ਆ ਉਹਦਾ। ਵੀ ਬੰਦਿਆਂ ਨੂੰ ਅਸੀਂ ਫੋਨ ਕਰਿਆ ਵਾ ਜੀ ਹੁਣ। ਤਕਰੀਬਨ ਅਸੀਂ ਦੁਪਹਿਰੇ ਦਾ ਤਾਂ ਹੀ ਰੱਖਿਆ ਤਾਂ ਸਾਰੇ ਵਿਹਲੇ ਜਿਹੇ ਹੁੰਦੇ ਆ।
ਵਿਹਲੇ ਹੁੰਦੇ ਜੀ।
ਕਿ ਹੁਣ ਮੌਸਮ ਆ ਥੋੜਾ ਜਿਹਾ ਗਰਮੈਸ਼ ਵਾਲਾ ਹੀ, ਅੱਜ ਧੁੱਪਾਂ ਨਿਕਲੀ, ਮੌਸਮ ਸਾਡੇ ਸਾਫ਼ ਹੈ ਨਾ, ਵਧੀਆ ਹੈ। ਵੀ ਚਲੋ ਹੁਣ ਸਾਰਿਆਂ ਨੂੰ ਤਕਰੀਬਨ ਅਸੀਂ ਫੋਨ ਕਰ ਲਿਆ ਹੈ, ਵਿਹਲੇ ਹੀ ਆ, ਘਰੇ ਆ। ਵੀ 10 ਕੁ ਮਿੰਟ ਦਾ ਟਾਈਮ ਦਿੱਤਾ ਵਾ ਅਸੀਂ ਉਹਨਾਂ ਨੂੰ, ਵੀ ਇੱਥੇ ਹੀ ਮੋਟਰ ਪਰ ਆਪਾਂ ਕਰਾਂਗੇ ਪਾਰਟੀ ਜਿਹੜੀ ਕਰਨੀ ਹੈ। ਜਿਹੜਾ ਕੁਛ ਅਗਲੇ ਨੂੰ ਪਹਿਲਾਂ ਆ ਜਾਣ ਬੰਦੇ, ਅਸੀਂ ਨਹੀਂ ਤਾਂ ਆਪੇ ਲਿਆਉਣਾ ਤਾਂ ਅਗਲੇ ਦੀ ਸਲਾਹ ਗੱਲ ਫਿਰ ਦੇਖ ਲੈਂਦੇ ਆ।
ਹਾਂ।
ਵੀ ਕਈ ਵਾਰ ਚੁਆਇਸ ਅਗਲੇ ਠੰਡੇ ਦੀ ਕੁਛ ਹੋਰ ਹੁੰਦੀ ਹੈ, ਵੀ ਉਹੀ ਚੀਜ਼, ਜਿਹੜੀ ਚੀਜ਼ ਖਾਣੀ ਪੀਣੀ ਫਿਰ ਆ ਜਾਵੇ ਨਾ, ਉਹੀ ਠੀਕ ਹੈ।
ਬਦਲਦਾ ਮੌਸਮ ਆ।
ਬਦਲਦਾ ਵੀ ਕੋਈ ਨਹੀਂ। ਹੁਣ ਇੱਕ ਹਰੇਕ ਥੋੜਾ ਜਿਹਾ ਉਹ ਚੱਲਦਾ ਤਲੀ ਹੋਈ ਚੀਜ਼ ਤੇ।
ਹਾਂ, ਸਹੀ ਗੱਲ ਆ।
ਸਮਝਿਆ? ਵੀ ਇੱਕ ਤਾਂ ਮੌਸਮ ਖਰਾਬ ਚੱਲਦਾ ਅੱਜ ਕੱਲ੍ਹ। ਵੀ ਬਾਕੀ ਚਲੋ ਬੰਦਿਆਂ ਦੇ ਪਤਾ ਲੱਗ ਜੂਗਾ, ਜਿਹੜੇ 10-12 ਬੰਦੇ ਅਸੀਂ ਬੁਲਾਏ ਵੇ ਆਪਣੇ ਉਰੀ। ਵੀ ਚਲੋ ਵਧੀਆ ਜੀ, ਬਾਕੀ ਇਹਨਾਂ ਦਾ ਫਿਰ ਆਪਣਾ ਘਰ ਦਾ ਪ੍ਰੋਗਰਾਮ ਤਾਂ ਘਰ ਚ ਕਰਨਗੇ ਸ਼ਾਮ ਆਹ ਕੱਲੇ ਕਹਿੰਦਾ ਮਾਸੜ ਛੁੱਟੀ ਕਰੀ ਵੀ ਆ, ਕਹਿੰਦਾ ਵੀ ਆਪਾਂ ਨੇ ਦੁਪਹਿਰੇ ਨੂੰ ਆਪਣੇ ਜਿਹੜੇ ਟੀਮ ਵਾਲੇ ਮੈਂਬਰ ਆ ਯੂਟਿਊਬ ਵਾਲੇ ਸਾਰੇ ਬੁਲਾ ਲੈਣੇ ਔਰ ਇੱਕ ਵਾਰ ਅਸੀਂ ਪਾਰਟੀ ਉਹਨਾਂ ਨੂੰ ਕਰ ਦੇਣੀ ਆ।
ਨੂੰ। ਅੱਜ ਆਪਾਂ ਨੇ ਛੁੱਟੀ ਕਰ ਲਈ, ਅੱਜ ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ।
ਕਹਿੰਦਾ ਬਾਕੀ ਫਿਰ ਅਸੀਂ ਆਪਣਾ ਘਰ ਦਾ ਘਰਾ ਕਰੀ ਜਾਵਾਂਗੇ। ਚਲੋ ਵਧੀਆ ਉਪਰਾਲਾ ਬਾਈ, ਚਾਹੀਦਾ। ਜਿਹੜਾ ਆਪਾਂ ਕਹਿੰਦੇ ਵੀ ਅੱਗੇ ਮੁੰਡਿਆਂ ਦੇ ਜਨਮ ਦਿਨ ਮਨਾਉਂਦੇ, ਹੁਣ ਬਹੁਤ ਖੁਸ਼ੀ ਹੁੰਦੀ ਹੈ ਸਾਰੇ ਵੀ ਆਪਣੇ ਧੀਆਂ ਦੇ ਵੀ ਅਗਲਾ ਜਨਮ ਦਿਨ ਮਨਾਉਂਦਾ, ਵੱਧ ਚੜ੍ਹ ਕੇ ਅਗਲਾ ਕਰਦਾ। ਸੰਜੋਗ ਦਿੱਤਾ ਵਾ ਇੱਧਰ ਨੂੰ ਜਣੀ ਹੁਣ ਜ਼ੋਰ ਹੈਗਾ, ਦਿਖਦਾ ਸਾਰਾ। ਇੱਕ ਤਾਂ ਹੁੰਦੇ ਵੀ ਚੀਜ਼ ਦਿਖਾਵਾ ਹੀ ਹੈ, ਦਿਖਾਵੇ ਵਾਲੇ ਨਹੀਂ, ਹੁਣ ਚੀਜ਼ ਪਤਾ ਲੱਗਦਾ।
ਪਤਾ ਲੱਗਦਾ।
ਵੀ ਬਰਾਬਰ ਸਤਿਕਾਰ ਹੋ ਰਿਹਾ, ਚਾਹੀਦਾ ਵੀ ਇਹ।
ਹਾਂ।
ਹੱਕ ਵੀ ਬਣਦਾ ਵੀ ਠੀਕ ਆ। ਬਾਕੀ ਬਾਈ ਦਿਖਾਉਂਦੇ ਆ, ਇੱਥੇ ਪ੍ਰੋਗਰਾਮ ਚੱਲੂਗਾ ਹੁਣ, ਲਿਆਉਂਦੇ ਇੱਕ ਵਾਰ ਸਮਾਨ ਜਾ ਕੇ, ਬੰਦੇ ਆਉਣੇ ਵਾਲੇ ਸਾਡੇ, ਫੋਨ ਅਸੀਂ ਕਰਤਾ ਹੁਣੇ ਵੀ ਦਿਖਾਉਂਦੇ ਫਿਰ ਤੁਹਾਨੂੰ ਸਾਰਾ ਜੀ ਪ੍ਰੋਸੈਸ ਆਪਣਾ।
ਇਹਨੂੰ ਫੜਾ ਦੇ।
ਲੈ ਪੰਮੇ ਯਾਰ, ਫੜ ਤੂੰ।
ਮੈਂ ਇੱਕ ਬ੍ਰੈਡ ਉਹਦੀ।
ਹੈਂ?
ਬ੍ਰੈਡ ਕਰ।
ਮੈਂ ਤਾਂ ਹੀ ਬੰਦੇ ਨੂੰ ਦੇਖਦਾ ਹੈਂ। ਗਰਮ ਗਰਮ ਲਿਆ।
ਸਮੋਸਾ ਕਿਆ ਬਣਾਇਆ ਹੋਇਆ?
ਜੱਗੇ ਲੈ ਫੜ।
ਸਮੋਸਾ ਚੁੱਲ੍ਹੇ ਪਰ ਆੜਿਆ ਹੋਇਆ, ਉਸੇ ਤਲਿਆ ਹੋਈ ਹੈ। ਜੱਗੇ ਸਲਾਈਸ ਆ ਪਾ ਮਾਝਾ। ਉਹ ਕਿੱਧਰ ਆ? ਉਹ ਆ ਗਿਆ। ਹਾਂ।
ਲੈ ਫੜ।
ਤਾਂ ਹੀ ਅਸੀਂ ਲਿਆਂਦੇ ਮੈਂ ਤਿੰਨੇ ਆਈਟਮਾਂ ਵੀ ਜਿਹੜਾ।
ਸੌਸ ਕਿੱਧਰ?
ਸੌਸ ਉਹਦੇ ਵਿੱਚ ਆ।
ਖਾਲੀ ਆਪਣਾ ਮੂੰਹ ਬੰਦ ਕਰਕੇ ਚਲੋ।
ਨਹੀਂ।
ਉਹ ਦੋ ਹੀ ਚੀਜ਼ਾਂ, ਇੱਕ ਪਕੌੜੀਆਂ ਦੇ ਲੈ।
ਇੱਕ ਤਾਂ ਖਾ ਲਾ ਸੀ ਵੀਰ, ਲੈ।
ਨਹੀਂ ਭਾਈ, ਜਮਾ ਵੀ ਨਹੀਂ।
ਲੈ ਲੈ। ਹਾਂ ਤੇ ਕਿ ਤੂੰ ਖਾ ਲੈ ਯਾਰ ਇੱਕ ਅੱਧਾ।
ਤੈਨੂੰ ਪਤਾ ਹੀ ਮੇਰਾ, ਮੈਂ ਭਾਈ ਨਹੀਂ, ਬਹੁਤ ਔਖਾ ਕੰਮ ਚੱਲਦਾ।
ਬਹੁਤ ਮਿਹਨਤ ਕਰਨੀ ਪੈਂਦੀ ਇਹਨੂੰ ਪਹੁੰਚਾਉਣ ਵਾਸਤੇ।
ਬਿੰਦਰ ਕਿੱਧਰ ਗਿਆ? ਬਿੰਦਰ ਆ।
ਬਿੰਦਰ ਨੂੰ ਦੇ ਦੋ।
ਜੱਗੇ ਪਾਈ ਥੋੜੀ ਜਿਹੀ।
ਲੈ ਫੜ।
ਔਖਾ ਪਰਹੇਜ਼ ਜੀ ਤਾਂ ਕਰਦਾ ਖਾਣ ਨੂੰ ਕਰੀ।
ਬਿੰਦਰ ਚੱਕ ਬਾਈ।
ਆ ਸਮੈਲ ਜਿਹੜੀ ਆਉਂਦੀ ਇਹਦੀ।
ਹਾਂ, ਮੈਂ ਇਹਦੇ ਨਾਲ।
ਆ ਮਿਲੋ ਮਲਕੀਤ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ?
ਭਾਈ ਸੁੱਖੀ, ਵਧਾਈਆਂ, ਗੁੜੀਆ ਦਾ ਜਨਮ ਦਿਨ ਅੱਜ।
ਬਾਈ, ਬੀਬੀ ਠੀਕ ਆ ਹੁਣ?
ਹੁਣ ਬੀਬੀ ਠੀਕ ਆ। ਉੱਠੀ ਤਾਂ ਆਏ ਹੁਣ ਜਾ ਅਸੀਂ।
ਅੱਛਾ।
ਹਾਂ, ਹੁਣ
ਘਰਾਂ ਲਿਆਂਦੀ ਕਿ ਉੱਥੇ ਹੀ?
ਨਾ, ਹਲੇ 2-3 ਦਿਨ ਰੱਖੂਗੇ।
ਦਾਖਲ ਹੈ ਨਾ?
ਛਾਤੀ 'ਚ ਇਨਫੈਕਸ਼ਨ ਜੀ ਆ ਉਹਦੇ।
ਅੱਜ ਇਹ ਮੈਂ ਤਾਂ ਹੁਣ ਸੁਣਿਆ। ਜਾਈ ਪਾਪੇ ਖਬਰ ਲਈ।
ਜੀ, ਮੈਂ ਦਾਖਲ ਕਰਾ ਦਿੰਦੇ ਆ 2 ਦਿਨ।
ਹਾਂ, ਠੀਕ ਆ।
ਠੀਕ ਆ, ਬੈਠੀ ਆ ਆਰਾਮ ਨਾਲ।
ਜ਼ਿਆਦਾ ਤਾਂ ਨਹੀਂ ਅਲਜੀ?
ਕਹਿੰਦੀ ਲੈ ਚੱਲੋ ਮੈਨੂੰ, ਕਹਿੰਦੀ ਕਿਆ ਹੋਇਆ, ਖੰਘ ਦੀ ਸੀਸੀ ਦੇ ਦੋ, ਕਹਿੰਦੀ ਛੋਟੀ ਜੀ ਲੈ ਕੇ।
ਅੱਛਾ।
ਮੈਂ ਕਿਹਾ ਤੂੰ ਭਾਈ ਡਾਕਟਰਾਂ ਨੂੰ ਪਤਾ, ਤੈਨੂੰ ਨਹੀਂ ਪਤਾ ਹੈਗਾ। ਮੈਂ ਕਿਹਾ ਤੂੰ 2-3 ਦਿਨ ਬੈਠ ਹੁਣ।
ਜੇ ਅਲਝ ਗਿਆ ਫਿਰ ਪਤਾ ਲੱਗੂਗਾ ਕੰਮ।
ਹੋਰ।
ਸੀਸੀ ਤਾਂ ਮੇਰੇ ਕੋਲ ਪਈ ਤੀ।
ਹਾਂ, ਮੈਂ ਕਿਹਾ ਸੀਸੀ ਨੇ ਕੰਮ ਖਰਾਬ ਕਰਿਆ।
ਸੀਸੀ ਵਾਲੇ ਕੰਮ ਖਰਾਬ ਕਰਨਾ।
ਮੈਂ ਕਿਹਾ ਜੇ ਪਹਿਲੇ ਹੀ ਉਰੇ ਆਂਦੇ ਹੋ ਜਾਣਾ ਤਾਂ।
ਹੋ ਜਾਣਾ ਤਾਂ।
ਸੈੱਟ ਹੋ ਜਾਣੀ ਸੀ ਕੱਦੀ।
ਹਾਂ, ਉਹ ਤਾਂ ਹੈ ਫਿਰ।
ਹਾਂ। ਯਾਰ ਹੋ ਜਾਣਾ ਠੀਕ, ਇੱਕ ਦੋ ਦਿਨ ਤਾਂ ਰੱਖਣੀ ਹੋ ਭਾਈ ਉਹਨਾਂ 2 ਦਿਨ ਤਾਂ ਰੱਖੂਗੇ।
ਉਹ ਤਾਂ ਰੱਖਣੀ ਹੋ। ਪਾਪੇ ਨੂੰ 7 ਦਿਨ ਰੱਖਿਆ ਉਹਨਾਂ ਨੇ। 7 ਦਿਨ ਬਾਅਦ ਕਹਿੰਦੇ ਕੋਈ ਨਹੀਂ ਬਾਬਾ ਜੀ, ਘਰਾਂ ਗੇੜਾ ਮਾਰ ਕੇ ਆਉਣਾ, ਫਿਰ ਆ ਜਿਓ।
ਉਹਦਾ ਵਕੇਸ਼ਨ ਪਰ ਬੁਲਾਏ ਵੇ ਤੇ ਵਕੇਸ਼ਨ ਪਰ।
ਨਹੀਂ, ਠੀਕ ਹੈ, ਪਹਿਲੇ ਹੀ ਬਿਮਾਰੀ ਸਾਂਭ ਹੋ ਜਾਵੇ ਨਾ, ਵਧੀਆ ਬੰਦਾ।
ਹਾਂ, ਉਹ ਤਾਂ ਹੈ ਉਹ ਫਿਰ।
ਹਾਂ।
ਉਹ ਤਾਂ ਕਹਿੰਦੇ ਮੰਜੇ ਦੇ ਹੇਠਾਂ ਪੈਰ ਨਾ ਧਰੀਂ।
ਹਾਂ, ਆਹੀ ਸੇਵਾ ਕਰ।
ਹਾਂ ਭਾਈ, ਠੀਕ ਹੈ।
ਵਾਹ।
ਟਾਈਫਾਇਡ ਦਾ ਥਕਾਵਟ ਤੋੜ।
ਇਹ ਸਾਲ ਦੀ ਹੋ ਗਈ ਹੈ ਨਾ?
ਹਾਂ, ਸਾਲ ਦੀ।
ਸਾਲ ਦੀ ਹੋ ਗਈ।
ਹਾਂ, ਸਾਲ ਦੀ।
ਹਾਂ।
ਕੱਲ ਨੂੰ ਸ਼ਪਾਲ ਦੀ ਕੁੜੀ ਦਾ ਵੀ ਜਨਮ ਦਿਨ।
ਕੱਲ ਨੂੰ?
ਉਹ 2 ਸਾਲ ਦੀ ਹੋਈ ਗੱਲ।
ਹਾਂ, ਉਹਨਾਂ 2 ਸਾਲ ਦੀ ਹੋਣਾ ਨਾ।
ਹਾਂ, 2 ਸਾਲ ਦੀ ਹੋਈ।
ਹਾਂ।
ਲਾ ਭੱਜੀ ਫਿਰਦੀ ਆ।
ਸਾਲ ਦਾ ਫਰਕ ਹੈ ਸੁੱਖੇ ਕੁੜੀ ਨੂੰ।
ਇਹਨੇ ਵੀ ਲੱਗ ਜਾਣਾ ਤੁਰਨ, ਮੈਂ ਕਹਿੰਦਾ, ਪਰ ਲੱਗੀ ਹੋਣੀ ਖੜਨ ਤਾਂ।
ਹਾਂ, ਤੁਰਦੀ ਤੁਰਦੀ।
ਮੰਜਾ ਫੜ ਕੇ ਤੁਰਦੀ ਹੋਣੀ।
ਹਾਂ, ਹਾਂ, ਹਾਂ। ਨਹੀਂ, ਹੁਣ ਆਪ ਵੀ ਕਰਦੀ ਕੋਸ਼ਿਸ਼ ਤੁਰਦੀ। ਇੱਕ ਦੋ ਦੋ ਤਿੰਨ ਤਿੰਨ ਡਿੰਗਾਂ ਪੱਟੀ ਜਾਂਦੀ ਹੈ।
ਪੱਟ ਦਿੰਦੀ ਹੈ। ਫਿਰ ਗਿਰ ਜਾਂਦੀ।
ਹਾਂ।
ਨਿਆਣਿਆਂ ਨੇ ਬਾਈ ਸਜਾਵਟ ਕਰਤੀ ਐਨ ਰੂਮ ਦੀ ਪੂਰੀ। ਗੁਰਸਿਫਤ ਵੀ ਹੋ ਗਈ ਤਿਆਰ। ਸਿਫਤ ਓਏ, ਹਾਂ, ਹੈਪੀ ਬਰਥਡੇ ਟੂ you ਕਰ ਦੇ ਗੁਰਸਿਫਤ। ਬਾਈ ਨਿਆਣਿਆਂ ਨੇ ਮਿਹਨਤ ਬਹੁਤ ਕਰੀ ਆ, ਸਾਰੇ ਅਫਸਰਾਂ ਨੇ ਕਰੀ ਆ ਤਿਆਰੀ ਰੂਮ ਦੀ। ਬਾਈ ਹੁਣ ਆਏ ਆ ਅਸੀਂ ਕੇਕ ਲੈਣ ਰੋਪੜ।
ਪੇਸਟਰੀਆਂ ਵੀ ਲੈਣੀਆਂ?
ਹਾਂ, ਆਹ ਲੈ ਕੇ ਜਾਊਂਗੇ ਨਾ ਕੇਕ।
ਹਾਂ।
ਤੇ ਨਿੰਮੇ ਦੀ ਪਸੰਦ ਦਾ ਲੈਣ ਲੱਗੇ ਕੇਕ, ਹੈ ਨਿੰਮੇ?
ਹਾਂ, ਹਾਂ, ਆਹੀ ਲੈਣਾ।
ਹਾਂ।
ਕੁੜੀਆਂ ਜਾ ਕੇ ਖਾ ਕੇ ਖੁਸ਼ ਹੈ ਇਹੀ।
ਹੈਂ?
ਇਹੀ ਜਾ ਕੇ ਖਾ ਕੇ।
ਆਹੀ ਫਿਰ ਆਹੀ ਲੈ ਲੈਂਦੇ ਆ। ਹੋਰ ਕੋਈ ਆਈਟਮ? ਤੇ ਕਢਾ ਲਾ ਫਿਰ।
ਆਹ ਲੈ ਲੈਣਾ।
ਹੈਂ?
ਪੇਸਟਰੀ ਨਾਲ ਲੈ ਲੈਣੇ 20 ਵਾਲੀਆਂ।
ਹਾਂ, ਆਹ ਲੈ ਲਾ, ਜਿਹੜੀ ਮਰਜ਼ੀ ਲੈ ਲਾ।
ਕਢਾ ਲਾ ਫਿਰ। ਆਹ ਲੈ ਲਈਏ।
ਸਿਫਤ ਕੌਰ, ਦਿਖਾ ਦੇ ਆਪਣੀ ਕਾਰੀਗਰੀ ਹੁਣ। ਹੈਂ?
GUR।
ਜੀ।
ਹਾਂ।
ਦਿਖਦਾ ਨਹੀਂ ਹੈਗਾ।
ਦਿਖਦਾ ਨਹੀਂ ਯਾਰ।
ਦੇਖਣਾ ਚਾਹੀਦਾ।
ਦੇਖਣਾ ਚਾਹੀਦਾ। ਹੈਂ?
ਨਾ, ਇਹ ਕਾਲਾ, ਇਹ ਚਿੱਟਾ ਲਾ।
SIFAT। ਹਾਂ, ਬਣਾ ਦੇ ਐਨ ਵਧੀਆ। ਹੋਰ ਦੇਖ ਲੈ, ਨਿੰਮੇ ਕੋਈ ਲੈਣਾ ਜੇ। ਹੈਂ? ਦੇਖ ਲੈ, ਹੋਰ ਤਾਂ ਨੀ ਲੈਣਾ ਕੁਛ? ਬਾਈ, ਸਾਰਾ ਸਮਾਨ ਮਿਲਦਾ ਉਰੇ, ਫਰੈਸ਼ ਐਨ। ਹੈਂ, ਜੋ ਮਰਜ਼ੀ ਲਓ। ਕਰਾ ਲਾ ਨਿੰਮੇ ਜਿਹੜਾ ਕੋਈ ਕਰਾਉਣਾ ਹੁਣ।
ਨਿਆਣੇ ਖੁਸ਼ ਹੋ ਜੂਗੇ ਬਸ।
ਨਿਆਣੇ ਖੁਸ਼ ਕਰਨੇ ਆਪਾਂ, ਨਿਆਣੇ ਕਿਹੋ ਕਰਤੇ, ਰੱਬ ਖੁਸ਼ ਕਰਤਾ। ਰੱਬ ਦਾ ਰੂਪ ਹੁੰਦੇ ਨਿਆਣੇ ਤਾਂ ਯਾਰ, ਠੀਕ ਨੀ? ਜੀ ਮਿਲੋ ਲੱਖੀ ਬਾਈ ਨੂੰ।
ਹੋਰ ਕਿਆ ਹਾਲ ਹੈ?
ਬਾ ਵਧੀਆ ਲੱਖੀ, ਤੂੰ ਸੁਣਾ ਕਿਵੇਂ ਆ?
ਬ੍ਰੈਡ ਪਕੌੜਾ, ਉਹ ਬ੍ਰੈਡ ਉਹ ਲੈਣਾ ਯਾਰ,
ਬ੍ਰੈਡ ਦੇ ਗਰਮ ਗਰਮ ਹੁਣ।
ਹਾਂ, ਨਿੰਮੇ ਦੀ ਫੁੱਲ ਸੇਵਾ ਕਰੀ ਦਿਓ, ਜਾਂ ਮਰਜ਼ੀ ਆ।
ਹਾਂ, ਨਿੰਮੇ ਦੀ ਬਾਈ ਚੜ੍ਹਾਈ ਹੈ ਪੂਰੀ।
ਰੋਜ਼ ਮਿੱਠਾ ਮੂੰਹ ਕਰਾਉਂਦਾ ਜਦ ਵੀ ਆਉਂਦਾ।
ਜਦ ਵੀ ਆ ਗਿਆ ਤਾਂ ਮਿੱਠਾ ਮੂੰਹ ਕਰਾਈ ਦੇ ਕਰਾਈ।
ਫੇਰ ਲੱਖੀ ਬੰਦਾ ਘੈਂਟ ਆ ਯਾਰ।
ਹੋਰ ਬਾਪੂ ਵੀ ਆੜੀ ਆ ਇਹਦੇ ਨਾਲ।
ਹਾਂ, ਹਾਂ।
ਇਹ ਸਾਰਿਆਂ ਨਾਲ ਆੜੀ ਪੱਕੀ ਰੱਖਦਾ।
ਉਹਦਾ ਕਹਿੰਦਾ ਉਰੀ ਬੈਠਾ ਰਹਿ ਆ ਕੇ।
ਲੱਖੀ ਦਾ ਯਾਰ ਆਪਣੇ ਨਾਲ ਖੇਲ ਕੇ ਤਾਂ ਬੜਾ ਹੋਇਆ ਲੱਖੀ।
ਮੈਂ ਹੋਗਾ ਕੋਈ ਹੋਵੇ ਇਹਦਾ ਆੜੀ ਹਰੇਕ ਨਾਲ ਆ ਜੀ।
ਇਹ ਤਾਂ ਹਰੇਕ ਨਾਲ ਆ। ਲੱਖੀ, ਚੜ੍ਹਾਈ ਹੈਗੀ ਨਾ ਨਿੰਮੇ ਦੀ?
ਨਿੰਮੇ ਦੀ ਬਾਈ।
ਹੈਂ?
ਇਹਦਾ ਬਾਪੂ ਦਾ ਕਹਿੰਦਾ ਉਰੇ ਆ ਕੇ ਬੈਠਾ ਰਹਿ ਤੂੰ।
ਹਾਂ।
ਇੰਨੀ ਕੰਟਰੀ ਅਸੀਂ ਘੁੰਮੇ, ਇੰਨਾ ਕੋਈ ਨਿੰਮਾ ਘੁੰਮਿਆ।
ਹਾਂ, ਹਾਂ।
ਇਹ ਬਾਈ ਤੈਨੂੰ ਵੀ ਘੁਮਾਉਣਾ ਹੈ, ਤੇਰੇ ਬਾਪੂ ਨੂੰ ਕਹਿ ਦਿੱਤਾ, ਉਹ ਕਹਿੰਦਾ ਲੈ ਜਾਓ।
ਅੱਛਾ, ਲੈ ਜਾਓ।
ਹਾਂ, ਨਾ ਮੈਂ ਖਰਚਾ ਕਰੂੰਗਾ ਮੈਂ ਆਪ।
ਲੱਖੀ, ਕਰ ਲੈ ਬਾਈ ਸਲਾਹ ਹੁਣ।
ਹਾਂ।
ਹੈਂ?
ਅਗਲੀ ਵਾਰੀ ਲਿਜਾਣਾ ਤੈਨੂੰ। ਹਾਂ।
ਲੱਖੀ ਬਾਈ, ਬਣਾ ਲਾ ਸਲਾਹ।
ਕਿਹਾ ਇਹਦੇ ਬਾਪੂ ਨੂੰ।
ਹੈਂ?
ਕਹਿੰਦਾ ਲੈ ਜਾਓ, ਮੈਂ ਦਊਂਗਾ ਪੈਸੇ। ਆਪ ਕਿਹਾ ਤਾਂ ਮੈਂ ਜਿੱਦਣ ਮੈਂ ਆਇਆ।
ਪੈਸੇ ਦੀ ਤਾਂ ਪਰਵਾਹ ਨਹੀਂ ਕਰਦਾ, ਇਹਦੇ ਕੋਲ ਟਾਈਮ ਨਹੀਂ ਲੱਖੀ ਕੋਲ ਬਸ।
ਨਹੀਂ, ਉਹ ਕਹਿੰਦਾ ਟਾਈਮ ਕੋਈ ਨਹੀਂ, ਕਹਿੰਦਾ ਅਸੀਂ
ਪਹਿਲਾਂ ਅਸੀਂ ਆਪਣਾ ਇੰਡੀਆ ਘੁੰਮਣਾ, ਫਿਰ ਅਸੀਂ ਬਾਹਰ ਮੂੰਹ ਕਰਨਾ।
ਹਾਂ।
ਅਸੀਂ ਇੰਡੀਆ ਅਸੀਂ ਦੇਖਿਆ ਨਹੀਂ, ਬਾਹਰ ਇਹ ਕਹਿੰਦੇ।
ਹਾਂ, ਸਹੀ ਗੱਲ ਆ।
ਇੰਡੀਆ ਕਿੱਥੇ ਜਾਣਾ ਦੱਸ?
ਇੰਡੀਆ 31 ਸਟੇਟਾਂ।
ਜੰਮੂ।
ਨਹੀਂ, ਮੇਰੀ ਗੱਲ, ਜੰਮੂ ਕੋਈ ਨਹੀਂ, ਆਪਾਂ ਉੱਥੋਂ ਪਟਨਾ ਸਾਹਿਬ ਚੱਲੀਏ।
ਕਿੱਥੇ?
ਪਟਨਾ ਸਾਹਿਬ।
ਪਟਨਾ ਸਾਹਿਬ ਜਾਵਾਂਗੇ।
ਹਾਂ।
ਹੈ ਬਾਈ ਲੱਖੀ, ਇੰਡੀਆ ਵੀ ਬਹੁਤ ਬੜਾ ਘੁੰਮਣ ਨੂੰ, 31 ਸਟੇਟਾਂ।
ਲੈ, ਚਾਈਨਾ, ਉਹ ਤੇਰਾ ਨਾਂ ਕਿਆ ਉੱਥੇ, ਸ੍ਰੀਲੰਕਾ ਪਿਆ ਏ। ਨੇਪਾਲ ਘੁੰਮਣੇ, ਬਹੁਤ ਵਧੀਆ ਦੇਸ਼ ਹੈ ਨੇਪਾਲ।
ਅਲੱਗ ਦੇਸ਼ ਹੋ ਗਏ, ਪਰ ਆਪਾਂ ਪਹਿਲਾਂ ਆਪਣਾ ਇੰਡੀਆ ਦੇਖ ਲਈਏ।
ਹੋਰ।
ਹਾਂ।
ਇਹ ਸ੍ਰੀਨਗਰ ਜਾਣ ਦੀ ਸਲਾਹ ਹੈ।
ਸ੍ਰੀਲੰਕਾ ਤਾਂ ਵਧੀਆ ਕੰਟਰੀ ਹੈ।
ਸ੍ਰੀਨਗਰ, ਜੰਮੂ ਚ।
ਹਾਂ।
ਜੰਮੂ ਕਸ਼ਮੀਰ, ਹਾਂ,
ਉਹ ਫਿਰ ਗਾਹਾਂ ਜਾਏ ਜਾਂ ਸਨੋ ਪਊਗੀ, ਹੈਨਾ?
ਘੁੰਮਾਂਗੇ ਹੌਲੀ।
ਆ ਮੇਰਾ ਸਕੂਲ ਬੈਗ ਆ ਗਿਆ ਵੀਰੇ, ਆਮਨੇ ਵੀਰੇ, ਮੇਰਾ ਸਕੂਲ ਬੈਗ।
ਦਾ ਪੜਾਈ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਕੈਂਡਲ ਲਾਉਣੀ ਨਹੀਂ, ਕਹਿੰਦੇ ਵੀ ਆਹ ਚੱਲਦਾ ਵੀ ਉਹ ਹੋ ਜਾਊਗਾ।
ਉਹ ਗੁਆਂਢੀ ਦਾ ਕੇਕ ਕੱਟਣਾ।
ਲੈ ਫੜਾ ਦਿਓ।
ਹਰਨੀਤ ਤੂੰ
ਬਿਠਾ ਕੇ ਕਟਾਉਂਦੇ, ਬਿਠਾ ਕੇ।
ਇੱਥੇ ਖੜੋ।
ਸਾਲ ਦੀ ਹੋ ਗਈ।
ਹਾਂ ਬਾਈ।
ਹਾਂ, ਪਹਿਲੇ ਸਾਰੇ
ਸਾਲ ਦੀ
ਇੱਥੇ ਕਰੀ।
ਇੱਥੇ ਆ ਜਾ ਸਿੱਧਾ, ਇੱਥੇ ਆ ਜਾਓ।
ਜਾਂ ਦੂਰੀ ਉਹਦੇ ਪਰਲੇ ਪਾਸੇ।
ਤੁਸੀਂ ਉਰੇ ਆਓ।
ਉਹ ਕਣਕ ਮੰਨਦੇ।
ਕਣਕ ਮੰਗਦੇ।
ਡਰ ਰਹੀ ਹੈ।
ਆ ਜਾ ਇਧਰਲੇ ਪਾਸੇ।
ਇਹਨੂੰ ਕਿਆ ਪਤਾ।
ਹਾਂ।
ਨਿਆਣੇ ਆ ਜਾਓ, ਇੱਧਰ ਨੂੰ ਆ ਜਾਓ।
ਆ ਜਾਓ ਪੁੱਤ, ਫੋਨ ਕੇ।
ਚਲੋ।
ਨਿਆਣੇ ਨੇ ਬਾਈ ਮਿਹਨਤ ਬਹੁਤ ਕਰੀ ਆ।
ਅੱਛਾ, ਬਹੁਤ ਵਧੀਆ।
ਆਉਂਦੇ ਉਹਦਾ ਕੱਟਣ ਲੱਗ ਗਏ।
ਕੱਟਣਾ ਨਹੀਂ, ਕੱਟਣਾ।
ਚਮਚਾ ਨੀ ਲੈਣਾ।
ਆ ਜਾ ਜੀ।
ਜੋਤ ਨਹੀਂ ਆਇਆ।
ਉਹ ਨਾ ਮੈਂ।
ਮਨਜੀਤ ਕਿੱਥੇ?
ਦੀਦੀ ਕਿੱਥੇ ਗਏ?
ਆ ਜਾ ਬੰਦ।
ਆ ਜਾ, ਇੱਧਰ ਨੂੰ ਆ ਜਾ।
ਆ ਜਾਓ, ਖੜ ਜਾਓ।
ਆ ਜਾ ਗੁਰਸਿੱਖ।
ਆ ਜਾ ਮੈਡਮ।
ਫੋਨ ਕਰ।
ਆ ਜਾ ਬਾਈ। ਆ ਜਾ ਗੁਰਸਿੱਖ, ਤੂੰ ਨੂੰ
ਆ ਜਾ, ਆ ਜਾ।
ਚਲੋ।
ਹੁਣ ਕਰ ਦੋ ਸਿੱਧਾ, ਹੈਪੀ ਬਰਥਡੇ।
Happy birthday
ਮੈਂ ਮੰਮੀ ਪਾਸੇ
to you, to you, happy birthday to you.
ਇੱਧਰ ਕਰਦੀ ਹਾਂ।
ਮੰਮੀ ਨੇ ਕਿਉਂ ਗਈ?
ਅੱਧੇ ਖੜੇ ਹੋਏ ਮਾੜੇ ਜਿਹੇ।
ਇੱਧਰ ਹੋਏ ਸਾਈਡ ਇੱਧਰ ਆ ਜਾ।
ਰੱਬ ਸਿੱਤ।
ਬਾਬਾ ਜੀ ਨੇ ਤੂੰ ਵੀ ਮੈਂ ਤਾਂ 500 ਰੁਪਏ ਲੈ
ਥੋੜਾ ਥੋੜਾ ਲਾਇਓ।
ਮੈਂ 500 ਤੋਂ ਘੱਟ ਨਹੀਂ ਲੈਣਾ ਦੇਣਾ ਤੇਰਾ।
ਡਰਦੀ ਆ।
ਚਾਚਾ, ਤੂੰ ਵੀ ਪਾ ਦੇ।
ਸਿੱਧ ਬਰਥਡੇ ਕਰ ਦੋ।
ਕਹਿਣਾ ਨਾ ਕਰ ਲੱਗੇ ਵੀ ਇਹ ਤਾਂ ਧਾਰਾ ਕਰ।
ਉਹ ਆ ਰਹੀ ਆ।
Happy birthday.
ਉਹ ਵੀ ਦੇਖਦੀ ਇੰਨੇ ਸਾਲ ਚ ਕੁਛ ਕਰਿਆ ਤਾਂ ਹੈ ਨਹੀਂ।
ਬਾਈ ਤੂੰ ਵੀ ਲਾ ਦੇ।
ਮੇਰਾ ਤਾਂ ਸਾਰੀ ਕੇਕ ਖਰਾਬ ਕਰ ਲਿਆ।
ਆਇਆ ਤੈਨੂੰ ਕਿੱਦਾਂ?
ਕਰਨਾ ਹੈ।
ਆ ਜਾ।
ਇਹ ਤੈ ਪਾਣਾ।
ਬਸ ਚੱਲ ਤੁਸੀਂ ਲਾ ਲਓ।
ਸਿਫਤ, ਸਿਫਤ, ਸਿਫਤ।
ਚੱਲ ਤੂੰ ਵੀ ਲਾ ਦੇ ਮਨ ਤਾਂ।
ਲਾ ਤਾ।
ਲੈ ਬੈਠ ਜਾ ਓਏ, ਸਕੂਲ ਮੈਂ ਕਹਿੰਦੇ ਉਹ ਐਵੇਂ ਨਹੀਂ ਬੈਠੇਗਾ। ਮੈਂ ਹੋ ਗਿਆ ਖੁਸ਼।
ਹਾਂ, ਮੇਰਾ ਵੀ ਦੇ ਦੇ gift.
Happy birthday to you. Happy birthday.
ਉਹ ਤੁਹਾਡੀ।
ਸਾਡੇ ਕੋਲ ਇੱਕੋ ਗਿਫਟ ਹੈ, ਕੁਟਕੁਟੀ। ਇਹ ਸਾਡਾ ਗਿਫਟ ਹੈ। ਓਏ।
ਤਾਂ ਲਾਤਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਮਨਾਉਣ ਲੱਗੇ ਜੀ ਬਰਥਡੇ ਨਿੰਮੇ ਦੇ ਭਤੀਜੇ ਦਾ ਤੇ ਸੁਖਦੀਪ ਦੇ ਧੀ ਰਾਣੀ ਕਸ਼ਮੀਰੀ ਬਾਈ ਦੇ ਇੱਧਰ। ਬਾਈ, ਬਹੁਤ ਬਹੁਤ ਮੁਬਾਰਕਾਂ ਹੋਣ।
ਮੁਬਾਰਕਾਂ ਜੀ ਤੁਹਾਨੂੰ ਵੀ।
ਬਾਈ, ਬਹੁਤ ਧੰਨਵਾਦ ਜਸਵੀਰ ਬਾਈ ਦਾ, ਆਪਣਾ ਕੰਮ ਛੱਡ ਕੇ ਆਇਆ।
ਹਾਂ।
ਠੀਕ ਆ, ਇੱਕ ਵਾਰੀ ਕਹੇ ਤੇ ਮੈਂ ਬਾਈ ਨੂੰ ਫੋਨ ਕਰਿਆ, ਕਹਿੰਦਾ ਕੋਈ ਗੱਲੇ ਨਹੀਂ, ਕਹਿੰਦਾ ਮੈਂ ਹੁਣੀ ਆ ਗਿਆ।
ਹਾਂ।
ਬਾਈ, ਪਾਰਟੀ ਅਸੀਂ ਕਰਨੀ ਸ਼ਾਮ ਨੂੰ ਵੀ।
ਪਾਰਟੀ ਹਲ ਕਰਨੀ ਅਸੀਂ। ਨਿੰਮੇ ਦਾ ਕੋਲ।
ਬਾਈ, ਬਾਈ ਇੰਨਾ ਬਾਈ ਬੰਦੇ ਨੇ ਨਾਮ ਫੇਮਸ ਕਰਿਆ ਸਾਡੇ ਪਿੰਡ ਦਾ, ਬਾਈ ਸਾਨੂੰ ਵੀ ਮਸ਼ਹੂਰ ਕਰਤਾ ਹੈਂ। ਸਾਰੇ ਬੰਦੇ ਬਾਈ ਨੇ ਰੋਟੀ ਪਾਤੇ, ਜੋ ਮਰਜ਼ੀ ਅੱਜ ਲੋਕ ਕਹੀ ਜਾਵੇ, ਪਰ ਜਸਵੀਰ ਬਾਈ ਦੇ ਰੋਟੀ ਪਾਏ ਵੇ ਬੰਦੇ। ਹਾਂ, ਨਹੀਂ, ਨਹੀਂ, ਨਹੀਂ।
ਜਾਣਦਾ ਵੀ ਨਹੀਂ ਤਾਂ ਵੀ।
ਬਾਈ ਜਾਣਦਾ ਨਹੀਂ ਤਾਂ ਠੀਕ ਆ, ਅਸੀਂ ਬਾਹਰ ਵੀ ਜਾਂਦੇ ਤੇ ਉਹ ਤਾਂ ਨਹੀਂ ਯਾਰ ਜਿਹੜਾ ਬਾਈ ਵੀਡੀਓ ਬਣਾਉਂਦਾ?
ਹਾਂ, ਜਾਨ ਮਾਲ।
ਜਾਨ ਮਾਲ। ਤੇ ਬਾਈ ਬਾਣ ਨਾਲ ਅਸੀਂ ਕਹਿੰਦੇ ਤੇ ਬਾਈ ਸਾਡਾ ਗਵਾਂਢੀ ਉਹ ਆ।
ਹਾਂ, ਚਲੋ ਭਾਈ, ਤਰੱਕੀ ਦੇਵੇ।
ਹਾਂ।
ਹੋਰ ਤੁਹਾਨੂੰ ਬਾਈ ਧੀ ਰਾਣੀ ਬਰਥਡੇ 'ਚ ਬਹੁਤ ਬਹੁਤ ਮੁਬਾਰਕਾਂ ਹੋਣ।
ਠੀਕ।
ਬਾਈ ਆ ਜਾ ਇੱਧਰ ਨੂੰ। ਕਸ਼ਮੀਰੀ ਬਾਈ ਦਾ ਪੂਰਾ ਵਰਲਡ ਵਿੱਚ ਨਾਮ ਆ।
ਨਹੀਂ ਬਾਈ, ਬਾਈ ਤੈਅ ਕਰਿਆ, ਜੋ ਮਰਜ਼ੀ ਆ ਸਾਡੇ ਪਿੰਡ ਵਾਲੇ ਵੀ ਕਹੀ ਜਾਣ, ਠੀਕ ਹੈ ਨਾ?
ਸਾਡੇ ਪਿੰਡਾਂ ਤੋਂ ਪਤਾ ਨਹੀਂ।
ਭਾਈ ਮੈਨੂੰ ਕੌਣ
ਹਾਂ।
ਕਹਿੰਦੇ ਵੀ ਰੋਪੜ ਹੈ।
ਹਾਂ।
ਰੋਪੜ ਦੇ ਲਾਗੇ ਪਿੰਡ ਹੈ।
ਹਾਂ।
ਹੁਣ ਕਹਿੰਦੇ YouTube।
YouTube।
ਕਹਿੰਦੇ YouTube।
ਸਭ ਤੇ ਪੰਜਾਬ ਦਾ ਸਭ ਤੇ ਟੌਪ ਦਾ ਯੂਟਿਊਬਰ ਅੱਜ ਜੋ ਮਰਜ਼ੀ, ਅੱਜ 7.5 ਲੱਖ ਚੈਨਲ ਬਣ ਗਿਆ ਪੰਜਾਬ 'ਚ, ਪਰ ਸਭ ਤੇ ਟੌਪ ਦਾ ਯੂਟਿਊਬਰ ਉਸ ਟਾਈਮ ਬਾਈ ਜਸਵੀਰ ਤਾਂ ਅੱਜ ਵੀ ਆ, ਅੱਜ ਵੀ ਆ।
ਰੁਜ਼ਗਾਰ ਖੋਲ੍ਹਿਆ ਨਾ।
ਹਾਂ, ਜਿਹੜੇ ਸਟੂਡੈਂਟ ਜਿਹੜੇ ਸਟੱਡੀ ਬੇਸ ਤੇ ਜਾਂਦੇ ਨੇ, ਰੋਟੀ ਨਹੀਂ ਬਣਾਉਣੀ ਆਉਂਦੀ ਸੀ, ਆ ਬਾਈ ਨੇ ਸਿਖਾਈ ਆ। ਅੱਜ ਸਾਨੂੰ ਚਾਹੇ ਕਮੈਂਟਾਂ 'ਚ ਲੋਕ ਜੋ ਮਰਜ਼ੀ ਕਹੀ ਜਾਣ।
ਚਲੋ, ਹਾਂ। ਮਿਲਦੇ ਆ ਫਿਰ ਸ਼ਾਮ ਨੂੰ, ਕਰਦੇ ਨਹੀਂ ਆਇਆ ਬਸ ਹੁਣ।
ਬਾਈ, ਬੈਠ ਜਾਓ।
ਮਿਲੋ ਜੀ ਗੁਰਿੰਦਰ ਨੂੰ। ਗੁਰਿੰਦਰ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ। ਸਤਿ ਸ੍ਰੀ ਅਕਾਲ। ਹੋਰ ਜੱਟ ਨੂੰ ਮਿਲੋ, ਜੱਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਤਾਂ ਨਹੀਂ, ਮੈਂ ਹੁਣ ਪੰਜ ਵਾਰੀ ਬੁਲਾ ਤਾ। ਚੱਲ ਵਧੀਆ, ਸਤਿ ਸ੍ਰੀ ਅਕਾਲ ਤਾਂ।
ਸਤਿ ਸ੍ਰੀ ਅਕਾਲ ਜੀ।
ਇਹ ਬੰਦਾ ਕਦੇ ਕਦੇ ਕਾਬੂ ਆਉਂਦਾ ਸਾਡੇ। ਸੁਣਾ ਦੇ ਗਾਣਾ ਕੋਈ। ਜਦ ਆਮਦ ਹੁੰਦੀ ਹੈ ਨਾ ਕੋਈ, ਫਿਰ ਗਾਉਂਦਾ ਗਾਣੇ ਇਹ। ਹੈਂ? ਹਾਂ, ਫਿਰ ਜਦ ਸਮੋਸੇ ਨੇ ਖੁੱਦਾਂ ਮਾਰਨੀਆਂ, ਫਿਰ ਕਹਿਣਾ, "ਚਾਚਾ, ਮੈਂ ਇੱਕ ਗਾਣਾ ਸੁਣਾਉਣਾ।" ਹੈਂ?
ਬਾਈ ਜਗਦੀਪ ਵੀ ਆ ਗਿਆ, ਜਗਦੀਪ ਦਾ ਮੁੰਡਾ ਵੀ ਆ ਗਿਆ, ਟਿਊਸ਼ਨ ਗਿਆ ਹੋਇਆ ਇਹ। ਹੋਰ ਬਾਈ ਜਗਦੀਪ, ਕਿਆ ਹਾਲ ਆ?
ਵਧਾਈਆਂ ਬਾਈ ਗੁੜੀਆ ਦੇ ਬਰਥਡੇ ਦੀਆਂ।
ਤੈਨੂੰ ਵੀ ਵੀਰੇ ਮੁਬਾਰਕਾਂ।
ਹੋਰ ਠੀਕ ਠਾਕ?
ਹੋਰ ਸੁਣਾ, ਉਧਰ ਘੁੰਮੀ ਜਾਂਦਾ ਕਹਿੰਦੇ ਰਾਜਸਥਾਨ।
ਮੈਂ ਰਾਜਸਥਾਨ ਜਾ
ਹੈਂ, ਸ਼੍ਰੀ ਗੰਗਾ ਨਗਰ ਹਨੂਮਾਨਗੜ੍ਹ ਹੈ।
ਉਹ ਰਿਸ਼ਤੇਦਾਰੀ ਸੀ।
ਹਾਂ।
ਨਹੀਂ ਜਾਣਾ ਤਾਂ ਕਰਾੜ ਮਾਜਰੇ ਵਾਲਿਆਂ ਨੇ।
ਅੱਛਾ।
ਉਹਦਾ ਫੋਨ ਆ ਗਿਆ।
ਅੱਛਾ।
ਮੈਂ ਕਿਹਾ ਚੱਲ ਜਾਏ ਆਉਂਦੇ।
ਤੇ ਮੈਂ ਦੇਖੀ ਗਿਆ, ਮੈਂ ਕਿਹਾ ਆਇਆ ਕਾਹਤੇ ਨਹੀਂ, ਵੀ ਕੋਈ ਨਾਰਾਜ਼ਗੀ ਲੱਗਦੀ
ਨਾ, ਮੈਨੂੰ। ਨਾ, ਲੈ, ਹੈਂ? ਨਾਰਾਜ਼ਗੀ ਕਾਹਦੀ ਹੋਣੀ ਹੈ?
ਅੱਛਾ। ਨਾ, ਨਾ।
ਅੱਜ ਕਾਹਤੇ?
ਹੋਰ?
ਹੋਰ ਸੁਣਾ।
ਠੀਕ ਆ। ਚੱਲ ਬੈਠ, ਚੱਲ ਬੈਠ। ਦੱਲੀ ਬਾਈ, ਓ ਦੱਲੀ ਬਾਈ, ਓ ਰਿਆ ਦੱਲੀ ਬਾਈ। ਬਾਈ ਮਿਲੋ ਦੱਲੀ ਨੂੰ। ਵਧੀਆ ਦੱਲੀ ਵੀਰ, ਹੋਰ ਸੁਣਾ ਤੂੰ ਕਿਵੇਂ ਆ? ਆ ਜਾ, ਆ ਜਾ, ਆ ਜਾ, ਅੰਦਰ ਨੂੰ ਆ ਜਾ।
ਮੈਂਨੇ ਫੋਨ ਕਰਾ ਤਾ।
ਹਾਂ। ਹਾਂ, ਹਾਂ, ਮੇਰੇ ਕੋਲ ਤੇਰਾ ਨੰਬਰ ਨਹੀਂ ਤਾ, ਹੁਣ ਤੇਰਾ ਨੰਬਰ ਸੇਵ ਕਰ ਲੈਣਾ ਮੈਂ। ਦੱਲੀ, ਤੇਰਾ ਇੱਕ ਫੈਨ ਆ ਬਾਈ, ਤੈਨੂੰ ਬਹੁਤ ਯਾਦ ਕਰਦਾ ਇੱਕ।
ਤਗੜਾ ਤਗੜਾ ਕਰਦੇ ਕਰੋ।
ਹੈਂ?
ਤਗੜਾ ਕਰਦੇ ਕਰੋ।
ਦੱਲੀ ਦੁੱਧ ਨਹੀਂ ਪੀਂਦਾ ਇਹ, ਦੁੱਧ ਨਹੀਂ ਪੀਂਦਾ ਇਹ।
ਇਹ ਲੱਗਦਾ ਕੁਛ ਨਹੀਂ ਹੈਗਾ।
ਉਹੀ ਤਾਂ ਹੈ ਜੀ। ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਪ੍ਰਧਾਨ ਜੀ, ਕਿਆ ਹਾਲ ਹੈ?
ਠੀਕ ਆ, ਬਾਕੀ ਕੁੜੀ ਦੇ ਜਨਮ ਦਿਨ ਦੀਆਂ ਵਧਾਈਆਂ ਭਾਈ।
ਮੁਬਾਰਕਾਂ ਜੀ ਤੁਹਾਨੂੰ ਵੀ।
ਹਾਂ, ਬਾਕੀ ਤੈਨੂੰ ਕਿਹਾ ਵੀ ਜਿੰਨਾ ਚਿਰ ਘਰਾਂ ਕੁੜੀਆਂ, ਓਨਾ ਚਿਰ ਪੈਸੇ ਨਹੀਂ ਮੁੱਕਦੇ।
ਨਹੀਂ ਮੁੱਕਦੇ ਬਾਈ, ਨਹੀਂ ਮੁੱਕਦੇ।
ਹਾਂ, ਠੀਕ ਨੀ?
ਹਾਂ, ਤੈਨੂੰ ਬਾਈ ਕਹਿ ਤਾਂ ਰਿਹਾ ਵੀ ਮੇਰੇ ਬੜੇ ਭਰਾ ਕੋਲ ਪਹਿਲਾਂ ਕੁੜੀ ਹੋਈ ਆ, ਉਹਨੂੰ ਨੌਕਰੀ ਮਿਲ ਗਈ। ਮੇਰੇ ਕੋਲ ਹੋਈ ਆ, ਮੈਨੂੰ 10 ਦਿਨ ਬਾਅਦ ਮਿਲ ਗਈ।
ਹੋਰ ਕੀ ਆ?
ਮਹਾਰਾਜ ਦੀ ਕਿਰਪਾ ਬਹੁਤ ਹੈ।
ਘਰ 'ਚ ਜੀ ਲੱਗਿਆ ਰਹਿੰਦਾ।
ਹਾਂ, ਜੀ ਲੱਗਿਆ ਰਹਿੰਦਾ।
ਹਾਂ, ਠੀਕ ਨੀ ਗੱਲ?
ਹਾਂ ਬਾਈ, ਕੁੜੀ ਤਾਂ ਹੋਣੀ ਜ਼ਰੂਰੀ ਆ।
ਬਹੁਤ ਜ਼ਰੂਰੀ, ਬਹੁਤ ਜ਼ਰੂਰੀ।
ਅੱਜ ਕੱਲ੍ਹ ਨਾ ਕੁੜੀਆਂ ਹੀ ਪੁੱਛਦੀਆਂ, ਮੁੰਡੇ ਤੈਨੂੰ ਪਤਾ ਹੀ ਆ, ਹਾਂ, ਗਾਹਾਂ ਗਾਹਾਂ ਸਮਾਂ।
ਹਾਂ, ਕੁੜੀਆਂ ਬਿਨਾਂ ਹੀ ਘਰ ਅਧੂਰਾ ਸਮਝ ਲੈ।
ਅਧੂਰਾ ਹੈ, ਸਹੀ ਗੱਲ।
ਹਾਂ।
ਹੋਰ ਆ ਜਾ ਬਾਈ।
ਚਲੋ ਭਾਈ।
ਗਿਫਟ ਲੈ ਕੇ ਆ ਸੰਜੋਤ, ਦੇ ਦੇ। ਦੇ ਦੇ ਇਹਨੂੰ ਪੁੱਤ।
ਓਏ, ਇਹਨੂੰ ਤਾਂ, ਹਾਂ, ਰੱਖ ਦੋ।
ਇਹ ਲੇਟ ਹੋ ਗਿਆ, ਟਿਊਸ਼ਨ ਗਿਆ ਹੋਇਆ ਤਾਂ।
ਰੱਖ ਦੇ, ਰੱਖ ਦੇ, ਰੱਖ ਦੇ।
ਗੁਰਿੰਦਰ, ਕਿੱਦਾਂ? ਹਾਂਜੀ ਨਿੰਮਾ ਜੀ।
ਬਾਈ ਤੇਰਾ ਬਹੁਤ ਧੰਨਵਾਦ, ਸਾਡੀ ਸੇਵਾ ਕਰੀ ਆ, ਨਿਆਣਿਆਂ ਨੂੰ ਐ ਸਾਰਿਆਂ ਦੀ ਚੀਜ਼ਾਂ ਖਲਾਈਆਂ।
ਨਿਆਣਾ ਜੀ ਹੁੰਦਾ ਜ਼ਿਆਦਾ।
ਨਿੰਮੇ ਯਾਰ, ਆਪਾਂ ਨੇ ਨਿਆਣਿਆਂ ਨੂੰ ਖੁਸ਼ ਕਰਨਾ, ਨਿਆਣੇ ਖੁਸ਼ ਕਰਦੇ, ਰੱਬ ਖੁਸ਼ ਹੋ ਗਿਆ।
ਨਿਆਣਿਆਂ ਕਰਕੇ ਸਾਨੂੰ ਵੀ ਮਿਲ ਗਿਆ ਭਾਈ ਹੋ ਕੇ।
ਨਹੀਂ ਨਹੀਂ, ਤੂੰ ਤਾਂ ਜਾਂ ਮਰਜ਼ੀ ਕਹਿ ਦੇ ਯਾਰ, ਹੱਦ ਹੋ ਗਈ।
ਨਿਆਣੇ ਦੀ ਹੁੰਦਾ।
ਹਾਂ, ਕੱਲ੍ਹ ਨੂੰ ਫਿਰ ਦਿਖਾਉਂਦੇ ਆਪਣਾ ਭਾਈ ਖੇਤੀਬਾੜੀ।
ਸਾਡੀਆਂ ਕੁੜੀਆਂ ਨੂੰ ਤਾਂ ਕੱਦਾ ਕਰਦੀਆਂ, ਕਹਿੰਦੀ ਤੇ ਜਨਮ ਦਿਨ ਮਨਾਉਣਾ ਇਹ ਕੁੜੀ ਦਾ।
ਨਾ ਠੀਕ ਆ, ਨਿਆਣਿਆਂ ਨੂੰ ਹੁੰਦਾ ਹੀ ਆ ਯਾਰ।
ਨਿਆਣੇ ਤਾਂ ਹੁੰਦਾ ਹੀ ਆ।
ਸਭ ਨੂੰ ਕਰਤੀ ਬਾਈ ਪਾਰਟੀ ਐਨ ਵਧੀਆ।
ਚਲੋ ਠੀਕ ਆ ਜੀ, ਕੱਲ੍ਹ ਨੂੰ
ਜਿਹੜੇ ਆਏ ਆ, ਉਹਨਾਂ ਦਾ ਵੀ ਸਭ ਦਾ ਧੰਨਵਾਦ।
ਕੱਲ੍ਹ ਦੇ ਬਲੌਗ 'ਚ ਮਿਲੂੰਗੇ ਹੁਣ।
ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ ਜੀ।